ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਉਹਦਾ ਕੀ ਟੌਪਿਕ ਹੈ ਜੀ ਅੱਜ ਦਾ?
ਵੈਸੇ ਤਾਂ ਅਸੀਂ ਨਵਾਂ ਸਾਲ ਅੱਜ ਤੋਂ ਸਟਾਰਟ ਕਰ ਰਹੇ ਹਾਂ, ਨਵੇਂ ਸਾਲ ਦੀਆਂ ਮੁਬਾਰਕਾਂ ਦੇ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਪੁਰਬ ਮਨਾ ਰਹੇ ਹਾਂ, ਮਾਘੀ ਦੀਆਂ ਇਹਨਾਂ ਸਾਰਿਆਂ ਨੂੰ ਵਧਾਈਆਂ ਦੇ ਰਹੇ ਹਾਂ। ਅਸਲ ਵਿੱਚ ਅਸੀਂ ਅੱਜ ਜਿਹੜਾ ਸਾਡਾ 16 ਫਰਵਰੀ ਨੂੰ ਪ੍ਰੋਗਰਾਮ ਹੋਣਾ ਹੈ, ਲੋਕ ਕੀ ਕਹਿਣਗੇ, ਉਹਦੇ ਬਾਰੇ ਸਾਰੀਆਂ ਭੈਣਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਰੱਖਿਆ ਜਾਵੇ।
ਕਰਾਊਡ ਹੈ ਜੀ ਇੱਥੇ, ਦੇਖੋ ਕਿੰਨਾ ਇੱਥੇ ਪਹੁੰਚੇ ਨੇ ਜੀ ਸਾਡੇ ਜਿਹੜੇ ਸੀਨੀਅਰਸ ਨੇ, ਸਾਡੀ ਮਾਵਾਂ ਨੇ, ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਇੱਥੇ ਸਾਰੇ ਇਕੱਠੇ ਹੁੰਦੇ ਨੇ ਔਰ ਕਲਚਰ ਦੀ ਗੱਲਾਂ ਹੁੰਦੀਆਂ ਜੀ, ਔਰ ਇਹਨਾਂ ਦੇ ਨਾਮ ਦੇ ਵਿੱਚ ਹੀ ਹੈ ਜੀ ਕਲਚਰਲ ਐਸੋਸੀਏਸ਼ਨ।
ਮੈਨੂੰ ਆਸ ਹੈ ਕਿ ਆ ਰਹੇ ਟਾਈਮ ਦੇ ਵਿੱਚ ਜਿਹੜੇ ਲੋਕ, ਰੱਬ ਨਾ ਕਰੇ, ਜਿਹੜੇ ਡੀਪੋਰਟ ਹੋ ਰਹੇ ਨੇ ਬੱਚੇ, ਉਹ ਇੱਥੋਂ ਇਹ ਗੱਲ ਜ਼ਰੂਰ ਲੈ ਕੇ ਜਾਣਗੇ ਕਿ ਵਰਕ is worship. Canada ਇਹ ਗੱਲ ਉਹਨਾਂ ਦੇ ਅੰਦਰ ਜ਼ਰੂਰ ਪਾਉਂਦਾ ਹੋਊਗਾ। ਤੇ ਮੈਂ ਇਹ ਆਸ ਰੱਖਦੀ ਹਾਂ ਕਿ ਆ ਰਹੇ ਟਾਈਮ ਦੇ ਵਿੱਚ ਜਿਹੜੇ ਬੱਚੇ ਇੱਥੋਂ ਵੀ ਜਾਣਗੇ, ਉਹ ਸਾਡੇ ਪੰਜਾਬ ਦੀ ਨੁਹਾਰ ਬਦਲ ਦੇਣਗੇ।
ਬਹੁਤ ਵਧੀਆ ਜੀ।
ਤੇ ਲੋਕ ਕੀ ਕਹਿਣਗੇ ਜਿਹੜਾ ਪ੍ਰੋਗਰਾਮ ਹੈ, ਇਹ ਕਰੀਬ ਅਸੀਂ ਪਿਛਲੇ 14 ਕੁ ਸਾਲਾਂ ਤੋਂ ਕਰ ਰਹੇ ਹਾਂ। ਸਾਡੀ ਸਭਾ ਨੂੰ ਬਣੇ 10 ਸਾਲ, ਸੌਰੀ, 10 ਸਾਲ ਹੋ ਗਏ ਨੇ, ਤਾਂ ਕਹਿ ਲਓ ਕਿ 8-9 ਸਾਲ ਤੋਂ ਅਸੀਂ ਕਰ ਰਹੇ ਹਾਂ। ਲੋਕ ਕੀ ਕਹਿਣਗੇ ਅਸੀਂ ਇਸ ਕਰਕੇ ਸ਼ੁਰੂ ਕੀਤਾ ਸੀਗਾ ਕਿ ਸਾਡੀ ਜਿਹੜੀ ਸਭਾ ਹੈ, ਉਹਦਾ ਇੱਕ ਮਕਸਦ ਹੈ to work on social issues. ਸੋ ਅਸੀਂ ਲੋਕ ਕੀ ਕਹਿਣਗੇ ਦੇ ਅੰਡਰ ਸਾਲਾਂ ਬੱਧੀ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ। ਕਦੀ ਅਸੀਂ ਚਾਈਲਡ ਅਬਿਊਜ਼ ਤੇ ਕੀਤਾ, ਤੂੰ ਹੈਰਾਨ ਹੋਗੇ ਤੁਸੀਂ ਕਿ ਸੈਕਸੁਅਲ ਅਬਿਊਜ਼ ਤੇ ਕੀਤਾ। ਜਦੋਂ ਅਸੀਂ ਸੈਕਸੁਅਲ ਅਬਿਊਜ਼ ਤੇ ਕੰਮ ਕੀਤਾ, ਅਸੀਂ ਇੰਟਰੈਕਸ਼ਨ ਵਿਦ ਆਡੀਅੰਸ ਕਰਦੇ ਹਾਂ, ਤਾਂ ਜੋ ਉਸ ਇੰਟਰੈਕਸ਼ਨ ਦੇ ਵਿੱਚ ਮੈਂ ਵੇਖਿਆ ਕਿ ਲੋਕੀ ਉਸ ਪ੍ਰੋਗਰਾਮ, ਉਸ ਵਿਸ਼ੇ ਦੇ ਉੱਪਰ ਇੰਨਾ ਜ਼ਿਆਦਾ ਉਹਨਾਂ ਦੀਆਂ ਇਨਕੁਆਇਰੀ ਸੀਗੀਆਂ ਕਿ ਜਵਾਬ ਦੇਣ ਵਾਲੇ ਜਿਹੜੇ ਸੀ ਉਹ ਵੀ ਹੰਭ ਗਏ ਵਿਚਾਰੇ। ਸਾਨੂੰ ਲੱਗਦਾ ਸੀ ਕਿ ਜਦੋਂ ਅਸੀਂ ਸੈਕਸ਼ੂਅਲ ਅਬਿਊਜ਼ ਤੇ ਤਾਨੀਆ ਭੁੱਲਰ ਬੋਲੀ ਹੈ ਤੇ ਪਤਾ ਨਹੀਂ ਲੋਕੀ ਕਿਵੇਂ ਰਿਐਕਟ ਕਰਨਗੇ, ਪਰ ਇੰਨਾ ਪੋਜ਼ਿਟਿਵ ਹੁੰਗਾਰਾ ਸੀ। ਸੋ ਜਿੰਨੇ ਵੀ ਅਸੀਂ ਲੋਕ ਕੀ ਕਹਿਣਗੇ ਦੇ ਵਿੱਚ ਵਿਸ਼ੇ ਰੱਖਦੇ ਹਾਂ, ਲੋਕੀ ਬਹੁਤ ਪੋਜ਼ਿਟਿਵ ਹੁੰਗਾਰਾ ਦਿੰਦੇ, ਕਿਉਂਕਿ ਸਪੀਕਰਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ ਕਿ ਆਡੀਅੰਸ ਦਾ ਇੰਟਰੈਕਸ਼ਨ ਕਰਾਉਂਦੇ ਹਾਂ।
ਸੋ Calgary woman culture association ਵੱਲੋਂ ਅੱਜ ਜਿਹੜਾ ਵੈਸੇ ਹਰ ਮੰਥ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਰੱਖਿਆ ਜਾਂਦਾ ਹੈ, ਔਰ ਇੱਥੇ ਜਦੋਂ ਵੀ ਅਸੀਂ ਪਹੁੰਚਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ। ਜੈਨੇਸਿਸ ਸੈਂਟਰ ਦੇ ਵਿੱਚ ਇਹ ਖਾਸ ਤੌਰ ਤੇ ਪ੍ਰੋਗਰਾਮ ਰੱਖਿਆ ਜਾਂਦਾ, ਜਿੱਥੇ ਸਾਡੇ ਸੀਨੀਅਰਸ ਜਿਹੜੇ ਨੇ, ਲੇਡੀਜ਼, ਇਹ ਇਕੱਠੇ ਹੁੰਦੇ ਨੇ ਔਰ ਇੱਥੇ ਖਾਣਾ ਪੀਣਾ ਵੀ ਹੁੰਦਾ ਹੈ ਜੀ। ਔਰ ਖਾਣ ਪੀਣ ਦੇ ਨਾਲ ਜਿਹੜਾ ਮੇਨ ਮਕਸਦ ਇਹ ਹੁੰਦਾ ਹੈ ਕਿ ਕਲਚਰਲ, ਆਪਣੇ ਕਲਚਰ ਦੀਆਂ ਗੱਲਾਂ ਕਰਨਾ, ਭਾਵੇਂ ਉਹ ਤਿਉਹਾਰ ਹੋਣ, ਦਿਨ ਤਿਉਹਾਰ ਮਨਾਉਣੇ ਹੋਣ। ਪਿੱਛੇ ਅਸੀਂ ਜਿਹੜਾ ਪ੍ਰੋਗਰਾਮ ਤੁਹਾਨੂੰ ਅਸੀਂ ਪਹੁੰਚਾਇਆ ਸੀ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ। ਸੋ ਸਾਡੇ ਰਿਸਪੈਕਟਡ ਆਨਰੇਬਲ ਡਾਕਟਰ ਬਰਾੜ ਜੀ, ਆਂਟੀ ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਹੀ। ਸੋ ਆਂਟੀ, ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਉਹਦਾ ਕੀ ਟੌਪਿਕ ਹੈ ਜੀ ਅੱਜ ਦਾ?
ਵੈਸੇ ਤਾਂ ਅਸੀਂ ਨਵਾਂ ਸਾਲ ਅੱਜ ਤੋਂ ਸਟਾਰਟ ਕਰ ਰਹੇ ਹਾਂ, ਨਵੇਂ ਸਾਲ ਦੀਆਂ ਮੁਬਾਰਕਾਂ ਦੇ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਪੁਰਬ ਮਨਾ ਰਹੇ ਹਾਂ, ਮਾਘੀ ਦੀਆਂ ਇਹਨਾਂ ਸਾਰਿਆਂ ਨੂੰ ਵਧਾਈਆਂ ਦੇ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੋਹੜੀ ਦਾ ਇਸ ਵਿਸ਼ੇਸ਼ ਜਿਹੜਾ ਸਮਾਗਮ ਹੈ, ਉਸ ਤੇ ਅਸੀਂ ਕੇਂਦਰਿਤ ਕਰੀਏ। ਹੁਣ ਤੱਕ ਕਈ ਕਵਿਤਾਵਾਂ ਪੜ੍ਹੀਆਂ ਗਈਆਂ ਨੇ, ਕਈ ਕੁਛ ਕੀਤਾ। ਅਸਲ ਵਿੱਚ ਅਸੀਂ ਅੱਜ ਜਿਹੜਾ ਸਾਡਾ 16 ਫਰਵਰੀ ਨੂੰ ਪ੍ਰੋਗਰਾਮ ਹੋਣਾ ਹੈ, ਲੋਕ ਕੀ ਕਹਿਣਗੇ, ਉਹਦੇ ਬਾਰੇ ਸਾਰੀਆਂ ਸਾਰੀਆਂ ਭੈਣਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਰੱਖਿਆ ਜਾਵੇ। ਅੱਜ ਅਸੀਂ ਉਸ ਪ੍ਰੋਗਰਾਮ ਦੀ ਗੱਲ ਕਰਨ ਵਾਸਤੇ ਸਾਰੀਆਂ ਇਕੱਠੀਆਂ ਕੀਤੀਆਂ ਸੀ। ਸਾਡੀ ਕੋਸ਼ਿਸ਼ ਹੈ ਕਿ ਸਾਰੀਆਂ ਭੈਣਾਂ ਉਸ ਦਿਨ ਇੱਥੇ ਹਾਜ਼ਰ ਹੋਣ ਤੇ ਅਸੀਂ ਵੱਡਾ ਪ੍ਰੋਗਰਾਮ ਲੋਕ ਕੀ ਕਹਿਣਗੇ ਕਰਦੇ ਹਾਂ। ਉਹ ਅਸੀਂ ਅਗਲੇ ਮਹੀਨੇ 15 ਫਰਵਰੀ ਨੂੰ ਕਰਨਾ ਹੈ, 16 ਫਰਵਰੀ ਨੂੰ, ਤੇ ਉਹ ਅਸੀਂ ਚਾਹੁੰਦੇ ਹਾਂ ਕਿ ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਹੋਵੇ।
16 ਫਰਵਰੀ। ਠੀਕ ਹੈ ਜੀ। ਅਸੀਂ ਦੇਖਦੇ ਹਾਂ ਕਿ ਤੁਹਾਡੀ ਇੱਕ ਆਵਾਜ਼ ਤੇ ਦੇਖੋ, ਇੱਕ ਵਾਰ ਘੁਮਾ ਕੇ ਦਿਖਾਓ ਜੀ, ਜਿਹੜਾ ਇੱਥੇ ਕਰਾਊਡ ਹੈ ਜੀ, ਇੱਥੇ ਦੇਖੋ ਕਿੰਨਾ ਇੱਥੇ ਪਹੁੰਚੇ ਨੇ ਜੀ ਸਾਡੇ ਜਿਹੜੇ ਸੀਨੀਅਰਸ ਨੇ, ਸਾਡੀ ਮਾਵਾਂ ਨੇ, ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਇੱਥੇ ਸਾਰੇ ਇਕੱਠੇ ਹੁੰਦੇ ਨੇ ਔਰ ਕਲਚਰ ਦੀ ਗੱਲਾਂ ਹੁੰਦੀਆਂ ਜੀ, ਔਰ ਇਹਨਾਂ ਦੇ ਨਾਮ ਦੇ ਵਿੱਚ ਹੀ ਹੈ ਜੀ ਕਲਚਰਲ ਐਸੋਸੀਏਸ਼ਨ। ਵੈਸੇ ਨਾ ਡਾਕਟਰ ਬਰਾੜ, ਇੱਕ ਗੱਲ ਦੱਸੋ ਮੈਨੂੰ, ਇਹ ਜਿਹੜਾ ਸ਼ੁਰੂ ਕੀਤਾ ਤੁਸੀਂ ਲੋਕ ਕੀ ਕਹਿਣਗੇ, ਇਹ ਕਿਵੇਂ ਸ਼ੁਰੂ ਕੀਤਾ ਕਿ ਵਾਕਈ ਜਿਹੜੇ ਲੋਕ ਬਹੁਤ ਇਦਾਂ ਦੀਆਂ ਗੱਲਾਂ ਅੱਜ ਵੀ ਇਹ ਮੈਨੂੰ ਲੱਗਦਾ ਕਿ ਸਟਿਲ ਰੈਲੇਵੈਂਟ ਆ।
ਹਾਂਜੀ, ਸੁਸਾਇਟੀ ਵਿੱਚ ਇਹ ਸਵਾਲ ਬਹੁਤ ਜ਼ਿਆਦਾ ਪ੍ਰੀਵੇਲ ਕਰਦਾ ਆਪਣੀ 'ਚ ਕਿ ਕੋਈ ਬੰਦਾ ਮਾੜਾ ਸਟੈਪ ਵੀ ਲੈਂਦਾ ਤਾਂ ਦੂਜਾ ਕਹਿੰਦਾ ਵੀ ਪਤਾ ਨਹੀਂ ਕੀ ਕਹਿਣਗੇ ਲੋਕ, ਮੈਂ ਕਰਾਂ ਕਿ ਨਾ ਕਰਾਂ। ਤੁਹਾਡਾ ਨਿੱਜ ਇਹਦੇ ਨਾਲ ਪ੍ਰਭਾਵਿਤ ਹੁੰਦਾ। ਹਰ ਔਰਤ ਮਰਦ ਦਾ ਨਿੱਜ ਪ੍ਰਭਾਵਿਤ ਹੁੰਦਾ, ਖਾਸ ਕਰਕੇ ਸਾਡੀ ਉਮਰ ਦੀਆਂ ਔਰਤਾਂ ਜਿਹੜੀਆਂ 65 ਤੋਂ ਉੱਪਰ ਨੇ, ਜਿਹੜੀਆਂ ਸੀਨੀਅਰਸ ਨੇ, ਉਹਨਾਂ ਨੂੰ ਇਹ ਸਵਾਲ ਹਮੇਸ਼ਾ ਉਹਨਾਂ ਦੇ ਸੀਨੇ ਵਿੱਚ ਬੀਜਿਆ ਜਾਂਦਾ ਹੈ, ਉਕਰਿਆ ਜਾਂਦਾ ਹੈ ਕਿ ਤੁਹਾਨੂੰ ਲੋਕਾਂ ਨੇ ਪੁੱਛਣਾ ਹੈ, ਤੁਸੀਂ ਜੋ ਵੀ ਹਰਕਤ ਕਰਦੇ ਹੋ, ਜੋ ਵੀ ਸੁਸਾਇਟੀ ਦੇ ਵਿੱਚ ਕੁਝ ਗੱਲ ਕਰਦੇ ਹੋ, ਤਾਂ ਉਹਦੇ ਬਾਰੇ ਲੋਕਾਂ ਨੇ ਸਵਾਲ ਪੁੱਛਣਾ ਵੀ ਲੋਕ ਕੀ ਕਹਿਣਗੇ। ਤੁਹਾਨੂੰ ਇਹ ਗੱਲ ਪ੍ਰਭਾਵਿਤ ਕਰਦੀ ਰਹਿੰਦੀ ਹੈ। ਇਹਦੇ ਨਾਲ ਤੁਹਾਡਾ ਕੌਨਫੀਡੈਂਸ, ਤੁਹਾਡੀਆਂ ਹਰਕਤਾਂ, ਤੁਹਾਡਾ ਸਮਾਜ ਦੇ ਵਿੱਚ ਪ੍ਰਭਾਵ, ਇਹ ਸਾਰਾ ਕੁਝ ਪ੍ਰਭਾਵਿਤ ਹੁੰਦਾ।
ਬਿਲਕੁਲ। ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਅਸੀਂ ਬੈਕ ਹੋਮ ਹੁੰਦੇ ਹਾਂ ਇੰਡੀਆ, ਹੈ ਨਾ, ਇਮੀਗ੍ਰੇਸ਼ਨ ਤੋਂ ਪਹਿਲਾਂ ਵਾਲੀ ਜਿਹੜੀ ਲਾਈਫ ਹੁੰਦੀ ਹੈ ਸਾਡੇ ਸਾਰਿਆਂ ਦੀ, ਹੈ ਨਾ, ਅੱਜ ਵੀ ਇਹ ਆ ਕਿ ਜਦੋਂ ਅਸੀਂ ਉੱਥੇ ਅੱਜ ਵੀ ਪੋਸੀਬਲ ਨਹੀਂ ਹੈ ਜੇ ਅਸੀਂ ਆਪਣੇ ਬੱਚੇ ਨੂੰ ਕਹਿ ਦਈਏ ਕਿ ਜਾ ਕੇ ਤੂੰ ਮੈਕਡੋਨਲਡ ਤੇ ਕੰਮ ਕਰ ਲੈ, ਲੋਕ ਕੀ ਕਹਿਣਗੇ, ਹੈਂ, ਝਾੜੂ ਆਪੇ ਮਾਰ, ਸਫਾਈ ਆਪ ਕਰ, ਵਾਸ਼ਰੂਮ ਆਪ ਸਾਫ਼ ਕਰ। ਅਸੀਂ ਕਹਿ ਨਹੀਂ ਸਕਦੇ ਅਜੇ ਉੱਥੇ ਵੀ, ਕਿਉਂਕਿ ਲੋਕ ਕੀ ਕਹਿਣਗੇ ਕਿ ਆਪਣੇ ਬੱਚਿਆਂ ਤੋਂ ਇਹ ਕਰਾਉਂਦਾ ਇਹ ਕੰਮ ਜੀ, ਹੈ ਨਾ। ਇੱਥੇ ਆ ਕੇ ਸਾਰੇ ਕੰਮ ਜਦੋਂ ਆਪ ਕਰਨੇ ਪੈਂਦੇ ਨੇ, ਫਿਰ ਉਦੋਂ ਲੋਕ ਕਿੱਥੇ ਚਲ ਜਾਂਦੇ ਨੇ?
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ। ਮੈਂ ਆਪਣੇ ਆਪ ਤੇ ਤੁਹਾਨੂੰ ਗੱਲ ਦੱਸਦੀ ਹਾਂ ਕਿ ਜਦੋਂ ਮੈਂ ਕੂੜਾ ਸਿੱਟਣ ਜਾਂਦੀ ਸੀ ਪਹਿਲਾਂ ਪਹਿਲਾਂ, ਤਾਂ ਮੈਨੂੰ ਲੱਗਦਾ ਸੀ ਲੋਕੀ ਕਹਿਣਗੇ ਮੈਂ ਹਨੇਰੇ ਸਵੇਰੇ ਸਿੱਟ ਆਵਾਂਗੇ, ਚੱਲ ਜਦੋਂ ਕੋਈ ਨਾ ਦੇਖਦਾ ਹੋਊਗਾ। ਪਰ ਹੌਲੀ ਹੌਲੀ ਤੁਸੀਂ ਇੱਥੋਂ ਦੀ ਵਰਕ ਕਲਚਰ ਨੂੰ ਸਿੱਖਦੇ ਹੋ। ਵਰਕ is worship, ਇਹ ਸੈਂਟੈਂਸ ਜਿਹੜਾ ਹੈ ਉਹ ਸਾਡੇ ਅੰਦਰ ਬੀਜਿਆ ਜਾਂਦਾ ਹੈ। ਅਸੀਂ ਇਹ ਗੱਲ ਇੱਥੇ ਦੇ ਬੱਚਿਆਂ 'ਚ ਦੇਖਦੇ ਹਾਂ, ਇੱਥੋਂ ਦੀ ਕਲਚਰ 'ਚ ਦੇਖਦੇ ਹਾਂ, ਅਡਾਪਟ ਵੀ ਕਰਨੀ ਚਾਹੀਦੀ ਹੈ। ਤੇ ਮੈਨੂੰ ਆਸ ਹੈ ਕਿ ਆ ਰਹੇ ਟਾਈਮ ਦੇ ਵਿੱਚ ਜਿਹੜੇ ਲੋਕ, ਰੱਬ ਨਾ ਕਰੇ, ਜਿਹੜੇ ਡੀਪੋਰਟ ਹੋ ਰਹੇ ਨੇ ਬੱਚੇ, ਉਹ ਇੱਥੋਂ ਇਹ ਗੱਲ ਜ਼ਰੂਰ ਲੈ ਕੇ ਜਾਣਗੇ ਕਿ ਵਰਕ is worship. Canada ਇਹ ਗੱਲ ਉਹਨਾਂ ਦੇ ਅੰਦਰ ਜ਼ਰੂਰ ਪਾਉਂਦਾ ਹੋਊਗਾ। ਤੇ ਮੈਂ ਇਹ ਆਸ ਰੱਖਦੀ ਹਾਂ ਕਿ ਆ ਰਹੇ ਟਾਈਮ ਦੇ ਵਿੱਚ ਜਿਹੜੇ ਬੱਚੇ ਇੱਥੋਂ ਵੀ ਜਾਣਗੇ, ਉਹ ਸਾਡੇ ਪੰਜਾਬ ਦੀ ਨੁਹਾਰ ਬਦਲ ਦੇਣਗੇ।
ਬਹੁਤ ਵਧੀਆ ਜੀ, ਨਹੀਂ ਬਹੁਤ ਵਧੀਆ। ਆਂਟੀ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਪ੍ਰੋਗਰਾਮ ਜਿਹੜਾ ਹੋਣ ਜਾ ਰਿਹਾ ਹੈ 16 ਫੈਬਰੂਅਰੀ ਨੂੰ, ਲੋਕ ਕੀ ਕਹਿਣਗੇ? ਅਸੀਂ ਮੈਨੂੰ ਲੱਗਦਾ ਕਿ ਟੌਪਿਕ ਸਾਡਾ ਅੱਜ ਗੱਲਬਾਤ ਦਾ ਹੀ ਹੋ ਗਿਆ ਹੈ ਨਾ, ਤੇ ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈ ਜੀ?
ਸਭ ਤੋਂ ਪਹਿਲਾਂ ਸ਼ਵੀ, thank you very much, ਤੁਸੀਂ ਸਾਡੇ ਕੋਲ ਆਏ ਹੋ। ਇਹ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਅੱਜ ਸਾਡੀ ਇਸ ਸਭਾ ਨੂੰ ਕੰਮ ਕਰਦਿਆਂ 10 ਸਾਲ ਹੋ ਗਏ ਨੇ।
ਅੱਛਾ, ਵਾਹ ਜੀ।
ਤੇ ਇਹ ਕਹਿ ਲਓ ਕਿ ਇਸ ਵਾਰੀ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਵੱਡਾ, ਉਹ ਅਸੀਂ 10ਵੀਂ ਵਰ੍ਹੇਗੰਢ ਹੀ ਸਾਡੀ ਇਸ ਸਭਾ ਦੀ ਜਿਹੜੀ ਹੈ ਉਹਦਾ ਮੁੱਖ ਆਧਾਰ ਵੀ ਹੈਗਾ। ਤੇ ਲੋਕ ਕੀ ਕਹਿਣਗੇ ਜਿਹੜਾ ਪ੍ਰੋਗਰਾਮ ਹੈ, ਕਰੀਬ ਅਸੀਂ ਪਿਛਲੇ 14 ਕੁ ਸਾਲਾਂ ਤੋਂ ਕਰ ਰਹੇ ਹਾਂ। ਸਾਡੀ ਸਭਾ ਨੂੰ ਬਣੇ 10 ਸਾਲ, ਸੌਰੀ, 10 ਸਾਲ ਹੋ ਗਏ ਨੇ, ਤਾਂ ਕਹਿ ਲਓ ਕਿ 8-9 ਸਾਲ ਤੋਂ ਅਸੀਂ ਕਰ ਰਹੇ ਹਾਂ। ਲੋਕ ਕੀ ਕਹਿਣਗੇ ਅਸੀਂ ਇਸ ਕਰਕੇ ਸ਼ੁਰੂ ਕੀਤਾ ਸੀਗਾ ਕਿ ਸਾਡੀ ਜਿਹੜੀ ਸਭਾ ਹੈ ਉਹਦਾ ਇੱਕ ਮਕਸਦ ਹੈ to work on social issues. ਇੱਕ ਤਾਂ ਹੈਗਾ to provide a platform seniors ਨੂੰ ਦੇਣਾ ਤਾਂ ਜੋ ਆਪਣੇ ਦਿਲ ਦੀ ਗੱਲ ਕਰ ਸਕਣ। ਦੂਸਰਾ ਹੈਗਾ to work on social issues. ਤੇ ਜਦੋਂ ਅਸੀਂ ਕੁਝ ਸੋਸ਼ਲ ਇਸ਼ੂਜ਼ ਨੂੰ ਲੱਭਿਆ ਤੇ ਸਾਨੂੰ ਪਤਾ ਲੱਗਾ ਕਿ ਡੋਮੈਸਟਿਕ ਵਾਇਲੈਂਸ ਸਭ ਤੋਂ ਜ਼ਿਆਦਾ ਹੈ। ਜਦੋਂ ਅਸੀਂ ਡੋਮੈਸਟਿਕ ਵਾਇਲੈਂਸ ਤੇ ਕੰਮ ਕਰਨ ਲੱਗੇ ਤਾਂ ਫਿਰ ਪਤਾ ਲੱਗਾ ਚਾਈਲਡ ਅਬਿਊਜ਼ ਹੈ, ਐਲਡਰ ਅਬਿਊਜ਼ ਹੈ, ਸੈਕਸੁਅਲ ਅਬਿਊਜ਼ ਹੈ। ਤਾਂ ਫਿਰ ਉਹਦੇ ਵਿੱਚੋਂ ਗੱਲ ਨਿਕਲ ਕੇ ਆਈ ਕਿ ਇਹ ਸਾਰਾ ਕੁਝ ਕਿਉਂ ਹੁੰਦਾ? ਕਿਉਂਕਿ ਅਸੀਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਗੱਲ ਨਹੀਂ ਕਰਦੇ, ਲੋਕੀ ਕੀ ਕਹਿਣਗੇ। ਤੇ ਅਸੀਂ ਫਿਰ ਸੋਚਿਆ ਕਿ ਕਿਉਂ ਨਾ ਲੋਕੀ ਕਹਿਣਗੇ ਨੂੰ ਅੱਗੇ ਅਸੀਂ ਬੈਨਰ ਬਣਾ ਲਈਏ ਤੇ ਇਹਦੇ ਅੰਡਰ ਅਸੀਂ ਪ੍ਰੋਗਰਾਮ ਕਰੀਏ। ਸੋ ਅਸੀਂ ਲੋਕ ਕੀ ਕਹਿਣਗੇ ਦੇ ਅੰਡਰ ਸਾਲਾਂ ਬੱਧੀ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ। ਕਦੀ ਅਸੀਂ ਚਾਈਲਡ ਅਬਿਊਜ਼ ਤੇ ਕੀਤਾ, ਤੂੰ ਹੈਰਾਨ ਹੋਵੋਗੇ ਤੁਸੀਂ ਕਿ ਸੈਕਸੁਅਲ ਅਬਿਊਜ਼ ਤੇ ਕੀਤਾ। ਜਦੋਂ ਅਸੀਂ ਸੈਕਸੁਅਲ ਅਬਿਊਜ਼ ਤੇ ਕੰਮ ਕੀਤਾ, ਅਸੀਂ ਇੰਟਰੈਕਸ਼ਨ ਵਿਦ ਆਡੀਅੰਸ ਕਰਦੇ ਹਾਂ, ਤਾਂ ਜੋ ਉਸ ਇੰਟਰੈਕਸ਼ਨ ਦੇ ਵਿੱਚ ਮੈਂ ਵੇਖਿਆ ਕਿ ਲੋਕੀ ਉਸ ਪ੍ਰੋਗਰਾਮ, ਉਸ ਵਿਸ਼ੇ ਦੇ ਉੱਪਰ ਇੰਨਾ ਜ਼ਿਆਦਾ ਉਹਨਾਂ ਦੀਆਂ ਇਨਕੁਆਇਰੀ ਸੀਗੀਆਂ ਕਿ ਜਵਾਬ ਦੇਣ ਵਾਲੇ ਜਿਹੜੇ ਸੀ ਉਹ ਵੀ ਹੰਭ ਗਏ ਵਿਚਾਰੇ।
ਮੈਂ ਇੱਕ ਚੀਜ਼ ਅੱਜ ਤੁਹਾਨੂੰ ਦੋਨਾਂ ਤੋਂ ਇਹੀ ਪੁੱਛਣਾ ਚਾਹਾਂਗਾ, ਬੜਾ ਬੋਲਡ ਸਟੈਪ ਹੈ ਜੀ ਜਿਹੜਾ ਤੁਸੀਂ ਇਹ ਸੈਕਸ਼ੂਅਲ ਅਬਿਊਜ਼ ਤੇ ਜੇ ਤੁਸੀਂ ਪ੍ਰੋਗਰਾਮ ਕੀਤਾ, ਉਦੋਂ ਨਹੀਂ ਸੋਚਿਆ ਲੋਕ ਕੀ ਕਹਿਣਗੇ?
ਨਹੀਂ, ਅਸੀਂ ਬਿਲਕੁਲ ਨਹੀਂ ਸੋਚਿਆ। ਉਹਦਾ ਰੀਜ਼ਨ ਹੈ ਕਿ
ਅਸੀਂ ਪੁੱਛਣਾ ਚਾਹੁੰਦੇ ਸੀ ਵੀ ਲੋਕ ਕੀ ਕਹਿੰਦੇ ਨੇ।
ਅਸੀਂ ਲੋਕ ਕੀ ਕਹਿਣਗੇ ਤੋਂ ਡਰਦੇ ਹੀ ਨਹੀਂ, ਕਿਉਂਕਿ ਅਸੀਂ ਲੋਕ ਕੀ ਕਹਿਣਗੇ ਬਾਰੇ ਇਹੋ ਸੀ ਕਿ ਲੋਕਾਂ ਨੂੰ ਜਾਗਰੂਕ ਕਰਨਾ। ਤੇ ਸਾਨੂੰ ਲੱਗਦਾ ਸੀ ਕਿ ਜਦੋਂ ਅਸੀਂ ਸੈਕਸ਼ੂਅਲ ਅਬਿਊਜ਼ ਤੇ ਤਾਨੀਆ ਭੁੱਲਰ ਬੋਲੀ ਹੈ ਤੇ ਪਤਾ ਨਹੀਂ ਲੋਕੀ ਕਿਵੇਂ ਰਿਐਕਟ ਕਰਨਗੇ, ਪਰ ਇੰਨਾ ਪੋਜ਼ਿਟਿਵ ਹੰਗਾਰਾ ਸੀ। ਸੋ ਜਿੰਨੇ ਵੀ ਅਸੀਂ ਲੋਕੀ ਕਹਿਣਗੇ ਦੇ ਵਿੱਚ ਵਿਸ਼ੇ ਰੱਖਦੇ ਹਾਂ, ਲੋਕੀ ਬਹੁਤ ਪੋਜ਼ਿਟਿਵ ਹੰਗਾਰਾ ਦਿੰਦੇ, ਕਿਉਂਕਿ ਸਪੀਕਰਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ ਕਿ ਆਡੀਅੰਸ ਦਾ ਇੰਟਰੈਕਸ਼ਨ ਕਰਾਉਂਦੇ ਹਾਂ, ਉਹਨਾਂ ਨੂੰ ਸਵਾਲ ਪੁੱਛਣ ਵਾਸਤੇ, ਲਿਖਣ ਵਾਸਤੇ ਕਾਗਜ਼ ਦਿੰਦੇ ਹਾਂ, ਪੈਨ ਦਿੰਦੇ ਹਾਂ ਤੇ ਉਸ ਸਵਾਲਾਂ ਦੇ ਜਵਾਬ ਦਿੰਦੇ ਆ। ਸੋ ਇਹ ਸਾਡਾ ਲੋਕੀ ਕਹਿਣਗੇ ਪ੍ਰੋਗਰਾਮ ਹੈ। ਐਤਕੀ ਦਾ ਸਾਡਾ ਪ੍ਰੋਗਰਾਮ ਮੈਂ ਜ਼ਰੂਰ ਚਾਹੁੰਦੀ ਹਾਂ ਤੁਹਾਡੇ ਰਾਹੀਂ ਸੁਨੇਹਾ ਭੇਜੀਏ ਕਿ 16 ਫਰਵਰੀ ਨੂੰ 11 ਵਜੇ ਫਾਲਕਨ ਰਿਜ ਕਮਿਊਨਿਟੀ ਹਾਲ ਦੇ ਵਿੱਚ ਹੋਏਗਾ। 11 ਵਜੇ ਤੋਂ ਲੈ ਕੇ 5:30 ਵਜੇ ਤੱਕ ਸਾਡਾ ਪ੍ਰੋਗਰਾਮ ਹੈ। ਸੁਣਨ ਨੂੰ ਤੇ ਵੇਖਣ ਨੂੰ ਲੰਬਾ ਲੱਗਦਾ ਹੈ, ਪਰ ਇਸ ਪ੍ਰੋਗਰਾਮ ਦੇ ਵਿੱਚ ਐਤਕੀ ਅਸੀਂ ਬਹੁਤ ਖੂਬਸੂਰਤ ਵਿਸ਼ੇ ਵਿੱਢੇ ਨੇ। ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਹੈ ਨਿਊ ਹੋਰਾਈਜ਼ਨਸ ਫਾਰ ਸੀਨੀਅਰਸ। ਇਹ ਫੈਡਰਲ ਪ੍ਰੋਜੈਕਟ ਹੈ ਤੇ ਅਸੀਂ ਉਹਨੂੰ ਵਾਈਂਡ ਅਪ ਕਰਨਾ ਹੈ ਇਸ ਪ੍ਰੋਗਰਾਮ ਦੇ ਨਾਲ। ਇਹ ਸਾਡੀ ਤੀਸਰੀ ਇਵੈਂਟ ਹੈ।
ਠੀਕ ਹੈ ਜੀ।
ਸੋ ਉਹਦੇ ਵਿੱਚ ਅਸੀਂ ਕੀ ਰੱਖਿਆ ਕਿ ਆਪਣੀ ਜਿਹੜੇ ਸਾਡੀਆਂ ਭੈਣਾਂ ਨੇ, ਅਸੀਂ ਉਹਨਾਂ ਨੂੰ ਲੇਖਕਾਂ ਦੇ ਨਾਲ ਜੋੜਿਆ। ਅਸੀਂ ਕੈਲਗਰੀ ਦੇ ਲੇਖਕਾਂ ਨੂੰ ਆਪਣੇ ਨਾਲ ਰਾਬਤਾ ਬਣਾਇਆ ਹੈ। ਸੋ ਉਹਨਾਂ ਨੂੰ ਟੇਬਲ ਦੇਵਾਂਗੇ। ਦੋ ਹਾਲ ਅਸੀਂ ਕੀਤੇ ਹੋਏ ਨੇ। ਇੱਕ ਹਾਲ ਦੇ ਵਿੱਚ ਕੈਲਗਰੀ ਦੇ ਲੇਖਕ ਆਪੋ ਆਪਣੇ ਟੇਬਲ ਲਾਣਗੇ, ਉਸੇ ਦੇ ਵਿੱਚ ਅਸੀਂ ਆਪਣਾ 10 ਸਾਲ ਦਾ ਸਫ਼ਰ ਜਿਹੜਾ ਹੈ ਉਹ ਪੋਸਟਰ ਦੇ ਰਾਹੀਂ ਦਰਸਾਵਾਂਗੇ। ਦੂਸਰੇ ਹਾਲ ਦੇ ਵਿੱਚ ਅਸੀਂ ਲੋਕ ਕੀ ਕਹਿਣਗੇ ਦੇ ਅੰਡਰ ਸੀਨੀਅਰਸ ਨੂੰ ਐਮਪਾਵਰ ਕਰਨ ਦੀ, ਨਹੀਂ, ਫਾਲਕਨ ਰਿਜ ਫਾਲਕਨ ਰਿਜ ਕਮਿਊਨਿਟੀ ਹਾਲ।
ਫਾਲਕਨ ਰਿਜ।
ਕਿ ਸੀਨੀਅਰਸ ਨੂੰ ਅੰਪਾਵਰ ਹੋਣ ਦੀ ਕਿਉਂ ਲੋੜ ਹੈ ਤੇ ਕਿਵੇਂ ਕੀਤਾ ਜਾਏ। ਸੋ ਇਹਦੇ ਉੱਤੇ ਲੈਕਚਰ ਹੋਏਗਾ। ਇੱਕ PCHS ਦੀ ਸਪੀਕਰ ਬੋਲੇਗੀ, ਦੂਸਰੀ ਇੱਕ ਯੰਗ ਸਪੀਕਰ ਸਾਡਾ ਯੂਥ ਸਪੀਕਸ ਗਰੁੱਪ ਦਾ ਹੈ, ਸਾਡੀ ਸਭਾ ਦਾ ਉਹੀ ਗਰੁੱਪ ਹੈ, ਸੋ ਉਹ ਬੋਲੇਗੀ ਤੇ ਇਸ ਦੇ ਨਾਲ ਹੀ ਸਾਡੀਆਂ ਆਪਣੀਆਂ ਭੈਣਾਂ ਬੋਲਣਗੀਆਂ ਕਿ ਅਸੀਂ ਸਾਲ ਦੇ ਵਿੱਚ ਕੀ ਸਿੱਖਿਆ ਤੇ ਉਹਦੇ ਬਾਅਦ ਫਿਰ ਕੁਐਸਚਨ ਆਨਸਰ ਜਿਹੜੇ ਨੇ ਉਹ ਹੋਏਗਾ, ਸੋ ਇੰਟਰੈਕਸ਼ਨ ਹੋਏਗਾ। ਸੋ ਇਹ ਸਾਡਾ ਪ੍ਰਾਈਮ ਪ੍ਰੋਗਰਾਮ ਹੈ ਲੋਕ ਕੀ ਕਹਿਣਗੇ ਦਾ। ਤੇ ਇਹਦੇ ਨਾਲ ਹੀ ਅਸੀਂ ਕੋਲੈਬੋਰੇਸ਼ਨ ਲਈ ਹੈ ਯੰਗਸਤਾਨ ਦੀ ਤੇ ਉਹਦੇ ਵਿੱਚ ਬੱਚਿਆਂ ਦਾ ਕੁਇਜ਼ ਹੋਏਗਾ ਤਾਂ ਜੋ ਅਸੀਂ ਗ੍ਰੈਂਡ ਪੇਰੈਂਟਸ ਤੇ ਗ੍ਰੈਂਡ ਕਿਡਸ ਨੂੰ ਆਪਸ 'ਚ ਜੋੜੀਏ। ਉਹਨਾਂ ਦੇ ਬੱਚਿਆਂ ਦੇ ਟੇਬਲ ਹੋਣਗੇ, ਇੱਕ ਟੇਬਲ ਸਾਡਾ ਸੀਨੀਅਰਸ ਦਾ ਹੋਊਗਾ। ਸੋ ਉਹਦੇ ਨਾਲ ਅਸੀਂ ਜਿਹੜਾ ਜਨਰੇਸ਼ਨਲ ਗੈਪ ਹੈ, ਉਹਨੂੰ ਭਰਨ ਦਾ ਯਤਨ ਕਰ ਰਹੇ ਹਾਂ। ਸੋ ਉਹ ਕੁਇਜ਼ ਵੀ ਬੜਾ ਖੂਬਸੂਰਤ ਹੋਏਗਾ ਤੇ ਇਹਦੇ ਦਰਮਿਆਨ ਜਿਹੜਾ ਹੈ ਸਾਡੀਆਂ 10 ਸਾਲਾਂ ਦੀਆਂ ਸਾਡੀਆਂ ਪ੍ਰਾਪਤੀਆਂ, ਉਹਨਾਂ ਨੂੰ ਅਸੀਂ ਸਲਾਈਡ ਸ਼ੋਅ ਦੇ ਨਾਲ ਉਹਦੇ ਉੱਪਰ ਦੀਵਾਰ ਦੇ ਉੱਪਰ ਲਗਾਤਾਰ ਆਈ ਜਾਏਗਾ। ਸੋ ਉਹ ਵੀ ਗਤੀਵਿਧੀਆਂ ਜਿਹੜੀਆਂ ਨੇ, ਉਹ ਸਾਰੀਆਂ ਲੋਕਾਂ ਤੱਕ ਕੀਤੀਆਂ ਜਾਣਗੀਆਂ।
ਤੁਸੀਂ ਸਾਡਾ ਉੱਥੇ ਵੀ ਪ੍ਰੋਗਰਾਮ
ਮੈਂ ਇਹੀ ਕਹਿਣ ਲੱਗਾ ਸੀ ਮੈਂ ਇਹੀ ਕਹਿਣ ਲੱਗਾ ਸੀਗਾ ਕਿ ਅਸੀਂ ਸਾਡਾ ਨਾਮ ਵੀ ਜੋੜ ਲਿਓ ਨਾਲ ਕਿ ਅਸੀਂ ਉੱਥੇ ਜ਼ਰੂਰ ਆਵਾਂਗੇ ਜੀ।
ਤੁਸੀਂ ਜ਼ਰੂਰ ਪਹੁੰਚਣਾ।
ਸਾਨੂੰ ਤੁਸੀਂ, ਹਾਂਜੀ, ਮੀਡੀਆ ਦਾ ਨਾਂ ਤੁਸੀਂ BTV ਦਾ ਤੁਸੀਂ ਲਿਖ ਲਓ ਤੇ ਅਸੀਂ ਉੱਥੇ ਆ ਕੇ ਜ਼ਰੂਰ ਪਾਰਟਿਸਿਪੇਟ ਵੀ ਕਰਾਂਗੇ ਤੇ ਨਾਲ ਕਵਰ ਵੀ ਪੂਰਾ ਕਰਾਂਗੇ ਔਰ ਹਰ ਸਾਲ ਕਰਦੇ ਰਵਾਂਗੇ ਜੀ। ਸਾਨੂੰ ਹਰ ਮਹੀਨੇ ਵੀ ਬੁਲਾ ਲਿਆ ਕਰੋ ਤੇ ਅਸੀਂ ਇੱਥੇ ਜ਼ਰੂਰ ਆਵਾਂਗੇ। ਇਸੇ ਬਹਾਨੇ ਦਰਸ਼ਨ ਵੀ ਹੋ ਜਾਂਦੇ ਨੇ ਔਰ ਤੁਹਾਡਾ ਆਸ਼ੀਰਵਾਦ ਮਿਲ ਜਾਂਦਾ ਹੈ। Thank you so much ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਖੂਬਸੂਰਤ ਸਾਡਾ ਪ੍ਰੋਗਰਾਮ ਜਿਹੜਾ ਹੋਏਗਾ ਐਂਡ ਉਹਦੇ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਅਵੇਅਰਨੈਸ ਪ੍ਰੋਗਰਾਮ ਹੁੰਦਾ ਤੇ ਲੋਕੀ ਉੱਥੇ ਹੁਣ ਇੱਕ ਭੈਣ ਕਹਿ ਰਹੀ ਸੀ ਮੈਂ ਗਾਣਾ ਸੁਣਾਉਣਾ, ਮੈਂ ਕਿਹਾ ਗਾਣਾ ਨਹੀਂ ਸੁਣਾਉਣਾ ਕਿਉਂਕਿ ਅਸੀਂ ਇੱਕ ਸੰਜੀਦਾ ਪ੍ਰੋਗਰਾਮ ਹੈ ਅਵੇਅਰਨੈਸ ਦਾ। ਉਹਦੇ 'ਚ ਅਸੀਂ ਜੋ ਕਰਦੇ ਆ ਥੋੜਾ ਜਿਹਾ ਹਮੇਸ਼ਾ ਜੋੜਦੇ।
ਹਰ ਵਾਰੀ ਸਾਡੀ ਜਦੋਂ ਮੀਟਿੰਗ ਹੁੰਦੀ ਹੈ, 8-10 ਲੇਡੀ ਸਾਡੀਆਂ ਨਵੀਆਂ ਰਲ ਜਾਂਦੀਆਂ ਨੇ। ਸਾਡੀ ਐਸੋਸੀਏਸ਼ਨ ਐਕਸਪੈਂਡ ਹੁੰਦੀ ਰਹੀ ਹੈ। ਇਹਦਾ ਮਤਲਬ ਹੈ ਕਿ ਸੋਸਾਇਟੀ ਦੇ ਵਿੱਚ ਇਹ ਸੁਨੇਹਾ ਜਾਂਦਾ ਹੈ ਕਿ ਅਸੀਂ we are doing something for society.
ਜਾਂਦਾ, ਜਾਂਦਾ ਜੀ, ਬਿਲਕੁਲ ਜਾਂਦਾ।
ਅਸੀਂ ਅਜੇ ਬਿਲਕੁਲ ਇਨਵਾਈਟ ਕਰਨਾ ਸ਼ੁਰੂ ਨਹੀਂ ਕੀਤਾ, ਪਰ ਸਾਨੂੰ ਪਹਿਲੋਂ ਸੱਦੇ ਆਣੇ ਸ਼ੁਰੂ ਹੋ ਗਏ ਨੇ।
ਜਿਹਨੇ ਤੁਹਾਨੂੰ ਲੋਕ ਕੈਲਗਰੀ 'ਚ ਦੇਖ ਰਹੇ ਨੇ ਕਰ
ਬਿਲਕੁਲ ਜੀ, ਅਸੀਂ ਖੁੱਲ੍ਹਾ ਸੱਦਾ ਦਿੰਦੇ ਆ ਕਿ ਇਹ ਪ੍ਰੋਗਰਾਮ ਜਿਹੜਾ ਸਾਡੀ ਕਮਿਊਨਿਟੀ ਵਾਸਤੇ ਹੁੰਦਾ ਹੈ। ਕਮਿਊਨਿਟੀ ਜਿਹੜੀ ਹੈ, ਅਸੀਂ ਬਹੁਤ ਵੱਡਾ ਹਾਲ ਬੁੱਕ ਕਰਾਉਂਦੇ ਹਾਂ ਹਮੇਸ਼ਾ ਹੀ ਤੇ ਉੱਥੇ ਪਹਿਲੋਂ ਚਾਹ ਦਾ ਵੀ ਇੰਤਜ਼ਾਮ ਹੋਏਗਾ, ਲੰਚ ਦਾ ਵੀ ਹੋਏਗਾ ਤੇ ਇਹਦੇ ਦਰਮਿਆਨ ਸਾਡਾ ਜਿਹੜਾ ਹੈ ਇੰਟਰੈਕਸ਼ਨ ਵਿਦ the community ਹੁੰਦਾ। ਸੋ ਜਿਹੜੇ ਵੀ ਉਸ ਦਿਨ ਆ ਸਕਦੇ ਨੇ, ਕਿਉਂਕਿ ਉਹ ਸੋਮਵਾਰ ਦਾ ਦਿਨ ਹੈ, ਫੈਮਿਲੀ ਡੇ ਹੈ, ਛੁੱਟੀ ਹੈ, ਹੋ ਸਕਦਾ ਕਈ ਕੰਮ ਤੇ ਹੋਣ, ਪਰ ਜਿਹੜੇ ਵੀ ਇਹਦੇ 'ਚ ਪਹੁੰਚ ਸਕਦੇ ਨੇ ਜ਼ਰੂਰ ਪਹੁੰਚੋ ਤੇ ਸਾਡੀਆਂ ਬਾਹਾਂ ਦਾ ਜਿਹੜਾ ਜ਼ੋਰ ਹੈ ਉਹਨੂੰ ਹੋਰ ਦੁੱਗਣਾ ਤੇ ਤਿੱਗਣਾ ਕਰੋ, ਸਾਨੂੰ ਹੌਸਲਾ ਦਿਓ ਤਾਂ ਜੋ ਅਸੀਂ ਇਸ ਕੰਮ ਨੂੰ। ਸਾਡੀ ਸਭਾ ਦੇ ਕਰੀਬ ਮੇਰੇ ਕੋਲ ਲੱਗਦਾ ਕਿ ਜਿਹੜਾ ਸਾਡਾ WhatsApp group ਹੈ, ਉਹਦੇ ਵਿੱਚ ਤਕਰੀਬ ਮੇਰੇ ਕੋਲ 120 30 ਮੈਂਬਰ ਨੇ, ਪਰ ਜਦੋਂ ਅਸੀਂ ਮੀਟਿੰਗ ਕਰਦੇ ਹਾਂ ਤੇ ਕਰੀਬ 60 ਕੁ ਦੇ ਕਰੀਬ ਲੇਡੀਜ਼ ਜਿਹੜੀਆਂ ਸਾਡੇ ਕੋਲ ਹਾਜ਼ਰ ਹੋ ਜਾਂਦੀਆਂ।
ਕੋਈ ਨਹੀਂ ਜੀ, ਅਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹਾਂ ਜੀ। ਜਿੱਥੇ ਅਸੀਂ ਮੇਲਿਆਂ ਦੇ ਵਿੱਚ ਤੇ ਹੋਰ ਕੀ ਕਹਿੰਦੇ ਨੇ ਗ੍ਰੈਂਡ ਓਪਨਿੰਗਾਂ ਦੇ ਵਿੱਚ ਲੋਕਾਂ ਨੂੰ ਸੱਦਾ ਦਿੰਦੇ ਹਾਂ ਤੇ ਲੋਕ ਪਹੁੰਚਦੇ ਨੇ, ਤੇ ਇੱਥੇ ਜ਼ਰੂਰ ਪਹੁੰਚਣਗੇ ਜੀ। ਮੈਨੂੰ ਇਹ ਲੱਗਦਾ ਹੈ ਕਿ ਇੱਦਾਂ ਦੇ ਪ੍ਰੋਗਰਾਮ ਨੂੰ ਸਪੋਰਟ ਕਰਨਾ ਚਾਹੀਦਾ ਹੈ ਔਰ ਤੁਸੀਂ ਜੇ ਪ੍ਰੋਗਰਾਮ ਦੇਖ ਰਹੇ ਹੋ ਸਾਡਾ ਔਰ ਤੁਸੀਂ ਜ਼ਰੂਰ ਸਪੋਰਟ ਕਰੋ ਜੀ ਇੱਦਾਂ ਦੀ ਜਿਹੜੀ ਐਸੋਸੀਏਸ਼ਨ ਹੈ। ਔਰ ਸਭ ਤੋਂ ਵਧੀਆ ਗੱਲ ਪਤਾ ਕੀ ਹੈ ਕਿ ਇੱਥੇ ਆ ਕੇ ਜਦੋਂ ਮੈਂ ਇਹਨਾਂ ਨੂੰ ਮਿਲਿਆ ਆਫ the air, ਮੈਂ ਕਿਹਾ ਕਿ ਗਿਆਨ ਦਾ ਸਾਗਰ ਇੱਥੇ ਹੀ ਬੈਠਾ ਜੀ। ਸੋ ਜਦੋਂ ਇਹਨਾਂ ਕੋਲ ਤੁਸੀਂ ਆ ਕੇ ਬਹਿੰਦੇ ਹੋ, ਚਾਰ ਗੱਲਾਂ ਸਿੱਖ ਕੇ ਹੀ ਜਾਂਦੇ ਹੋ ਜੀ। ਸੋ ਇੱਥੇ ਤੁਸੀਂ ਜ਼ਰੂਰ ਪਹੁੰਚਣਾ ਹੈ, ਹਾਜ਼ਰੀ ਜ਼ਰੂਰ ਭਰਨੀ ਹੈ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, thank you ਜੀ। ਤੋਂ ਪਹਿਲਾਂ ਕਿ ਇੱਥੇ ਜਿਹੜਾ ਤੁਹਾਨੂੰ ਇਨਫੋਰਮੇਸ਼ਨ ਜੇ ਕੋਈ ਚਾਹੀਦੀ ਹੋਏਗੀ, ਮੇਰਾ ਨੰਬਰ ਵੀ ਤੁਹਾਡੇ ਕੋਲ ਹੈ, ਜਾਂ ਫਿਰ ਤੁਸੀਂ ਜੇ ਰਾਬਤਾ ਕਰਨਾ ਚਾਹੁੰਦੇ ਹੋ ਤੇ ਤਾਂ ਵੀ ਇਹਨਾਂ ਤੱਕ ਪਹੁੰਚਿਆ ਜਾ ਸਕਦਾ ਹੈ। ਸਾਨੂੰ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ ਜੀ। ਅਗਲੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਵਾਂਗੇ। ਦੇਖਦੇ ਰਹੋ BTV broadcasting. Be positive, be yourself.